ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਆਪਣੇ ਵੀਰ ਵੱਲੋਂ ਦਿੱਤੇ ਗਏ ਗਿਫਟ ਦਿਖਾ ਰਹੀ ਹਾਂ, ਜੋ ਮੇਰੇ ਵੀਰ ਨੇ ਮੈਨੂੰ ਲੋਹੜੀ 'ਤੇ ਗਿਫਟ ਦਿੱਤੇ ਸੀ। ਆਹ ਪੂਰਾ ਟੋਟਲ ਜਿਹੜਾ ਮੇਕਅਪ ਕਿੱਟ ਆ, ਜਿਹੜੀ ਉਹ ਮੇਰਾ ਵੀਰ ਮੇਰੇ ਲਈ ਲੈ ਕੇ ਆਇਆ ਸੀ, ਵੀਰ ਤੇ ਭਾਬੀ।
ਬਾਪ ਨਾ ਸਿਰ ਤੇ ਸੀ ਸਾਡੇ, ਤੂੰ ਬਾਬਲ ਬਣਿਆ ਮੇਰਾ।
ਆਹ ਦੇਖੋ,
ਦੱਸ ਕਿਵੇਂ ਮੈਂ ਦੇ ਸਕਦੀ ਆਂ ਦੇਣ ਵੀਰਾ ਵੇ ਤੇਰਾ।
ਆਹ ਲਿਪ ਗਲੋਸ, ਲਿਪ ਗਲੋਸ,
ਆਪ ਨਾ ਰੱਜ ਕੇ ਖਾਧੀ ਤੂੰ ਰਿਹਾ ਸ਼ੌਂਕ ਪੁਗਾਉਂਦਾ ਮੇਰੇ, ਸ਼ੌਂਕ ਪੁਗਾਉਂਦਾ ਮੇਰੇ।
ਆਹ ਸਾਰੀਆਂ ਲਿਪਸਟਿਕਾਂ ਵਾ,
ਤੇਰੇ ਸਿਰ ਤੇ ਪੇਕੇ ਮੇਰੇ, ਸਦਕੇ ਜਾਵਾਂ ਤੇਰੇ ਓ ਵੀਰਾ।
ਆਹ ਸਾਰੀਆਂ ਲਿਪਸਟਿਕ। ਇਹ ਸਾਰੀ ਪੈਕਿੰਗ ਜਿਹੜੀ ਇਦਾਂ ਹੀ ਸੀ।
ਤੇਰੇ ਸਿਰ ਤੇ ਪੇਕੇ ਮੇਰੇ, ਸਦਕੇ ਜਾਵਾਂ ਤੇਰੇ, ਮੈਂ ਸਦਕੇ ਜਾਵਾਂ ਤੇਰੇ।
ਇਹ ਹੈਗਾ ਸੀ ਮੇਕਅਪ, ਆ makeup brush, makeup brush kit. ਆ ਹੈਗਾ ਵਾ ਨੀਵੀਆ ਦਾ ਸੌਫਟ ਰੋਜ਼ ਕੇਅਰ ਕਲੈਕਸ਼ਨ। ਇਹਦੇ ਵਿੱਚ ਟੋਟਲੀ ਸਾਰੀ ਆਪਣੀ ਸਕਿਨ ਕੇਅਰ ਦੇ ਸਾਰੇ ਪ੍ਰੋਡਕਟ ਆ। ਤੁਹਾਨੂੰ ਮੈਂ ਦਿਖਾਉਂਦੀ ਆ ਇਹਦੇ ਵਿੱਚੋਂ। Face wash,
ਜੇ ਮਾਵਾਂ ਠੰਡੀਆਂ ਛਾਵਾਂ ਉਹਦੇ ਸਿਆਂ ਵੀਰ ਨੇ ਮਿੱਠੜੇ ਮੇਰੇ। ਤੇਰੇ ਸਿਰ ਤੇ ਪੇਕੇ ਮੇਰੇ, ਜਾਵਾਂ ਤੇਰੇ ਓ ਵੀਰਾ।
night cream, rose
ਤੇਰੇ ਸਿਰ ਤੇ ਪੇਕੇ ਮੇਰੇ, ਸਦਕੇ ਜਾਵਾਂ ਤੇਰੇ, ਮੈਂ ਸਦਕੇ ਜਾਵਾਂ।
ਵਾ। ਇਹ ਹੈਗੇ ਨੇ ਵਾਈਪਸ, ਆ ਡੇ ਕਰੀਮ। ਵੀਰ ਮੇਰੇ ਨੇ ਮੈਨੂੰ ਆਪਣੇ ਹੇਅਰ, ਮੇਰੇ ਬਹੁਤ ਜ਼ਿਆਦਾ ਲੋਸ ਹੋ ਰਹੇ ਸੀ, ਉਹਨੇ ਮੈਨੂੰ ਸ਼ੈਂਪੂ ਲਿਆ ਕੇ ਦਿੱਤਾ ਯੂਕੇ ਦਾ, ਬੂਟਸ। ਇਹ ਯੂਕੇ ਦੀ ਕੰਪਨੀ ਹੈ, ਬਟ ਇਹ ਕੰਡੀਸ਼ਨਰ ਤੇ ਸ਼ੈਂਪੂ ਆ। ਇਹ ਨਾਲ ਬਹੁਤ ਸਾਰਾ ਵਾਲ ਜਿਹੜੇ ਬੜੇ ਸਮੂਥ ਹੋ ਜਾਂਦੇ ਨੇ, ਸਿਲਕੀ ਹੋ ਜਾਂਦੇ ਨੇ।
ਤੇਰੇ ਸਿਰ ਤੇ ਪੇਕੇ ਮੇਰੇ, ਸਦਕੇ ਜਾਵਾਂ ਤੇਰੇ ਓ ਵੀਰਾ। ਤੇਰੇ ਸਿਰ ਤੇ ਪੇਕੇ ਮੇਰੇ, ਸਦਕੇ ਜਾਵਾਂ ਤੇਰੇ।
ਮੇਰੇ ਵੀਰ ਨੇ ਮੈਨੂੰ ਆਹ ਲਿਆ ਕੇ ਦਿੱਤੇ ਨੇ। ਕਹਿੰਦਾ ਕਿ ਕੰਮ ਕਰਨ ਦੇ ਨਾਲ ਨਾਲ ਆਪਾਂ ਨੂੰ ਜਿਹੜੀ ਨਾ ਡਾਈਟ ਵੀ ਵਧੀਆ ਰੱਖਣੀ ਚਾਹੀਦੀ ਹੈ, ਇਸ ਕਰਕੇ ਇਹ ਹੈਗੇ ਨੇ ਕੈਪਸੂਲ। ਇਹ ਫਿਸ਼ ਆਇਲ ਕੈਪਸੂਲ ਹੁੰਦੇ ਨੇ, ਜੋ ਕਿ ਆਪਾਂ ਨੂੰ ਬਹੁਤ ਜ਼ਿਆਦਾ ਐਨਰਜੀ ਦਿੰਦੇ ਆ, ਜਿਹੜੀ ਆਪਣੀ ਡਾਈਟ ਵਿੱਚ ਕਈ ਵਾਰ ਆਪਾਂ ਨੂੰ ਨਹੀਂ ਮਿਲਦਾ ਓਮੇਗਾ 3। ਸਾਰੀ ਅਜੇ ਪੈਕਿੰਗ ਮੈਂ ਖੋਲ੍ਹੀ ਨਹੀਂ ਆ, ਟਾਈਮ ਆਉਣ 'ਤੇ ਖਾਊਂਗੀ। ਆ ਮਿਨਰਲ ਆ, ਮਲਟੀ ਵਿਟਾਮਿਨਸ।
ਇਹ ਮੇਰੀ ਭਾਬੋ ਨੇ ਸੇਜਲ ਨੂੰ ਦਿੱਤੀਆਂ ਵਾ ਪੰਜੇਬਾਂ, ਨਾਲ ਵਿਦ ਬ੍ਰੇਸਲੇਟ ਸਿਲਵਰ, ਚਾਂਦੀ ਦੇ ਗਿਫਟ ਕੀਤੇ ਉਹਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਉਦੇ ਸ਼ੇਰਗਿੱਲ। ਕਿਵੇਂ ਲੱਗਿਆ ਤੁਹਾਨੂੰ ਵੀਰਾ ਗਾਣਾ? ਉਮੀਦ ਹੈ ਬਹੁਤ ਪਸੰਦ ਆਇਆ ਹੋਵੇਗਾ।
ਇੱਕ ਆ ਗਿਫਟ ਹੈ ਵੀਰ ਵੱਲੋਂ ਮੈਨੂੰ ਲੋਹੜੀ ਦਾ, ਬਹੁਤ ਸੋਹਣਾ ਸੂਟ ਆ, ਰਾਣੀ ਪਿੰਕ ਕਲਰ ਤੇ ਮੇਰਾ ਉੱਦਾਂ ਵੀ ਫੇਵਰਟ ਆ, ਬਹੁਤ ਸੋਹਣਾ। ਇਹ ਅਨਸਟਿਚ ਆ, ਇਹਨੂੰ ਟਾਈਮ ਆਉਣ ਤੇ ਮੈਂ ਸਟਿਚ ਕਰਵਾਵਾਂਗੀ। ਇੱਕ ਆਹ ਸੂਟ ਲੈ ਕੇ ਦਿੱਤਾ ਹੈ, ਇਹ ਰੈਡੀਮੇਡ ਸੂਟ ਸੀ, ਸ਼ਰਾਰਾ, ਬਹੁਤ ਸੋਹਣਾ ਸੂਟ ਹੈ। ਆਹ ਸ਼ਰਾਰਾ, ਆਹ ਸ਼ਰਟ, ਦੁਪੱਟਾ। ਮੈਂ ਵੀ ਕਿਸੇ ਨਾਲੋਂ ਘੱਟ ਨਹੀਂ ਆ। ਸੇਜਲ ਨੇ ਵੀ ਆਪਣੀ ਡਰੈਸ, ਸ਼ਰਾਰਾ ਇੱਦਾਂ, ਸੇਜਲ ਦਾ ਸ਼ਰਾਰਾ ਬਹੁਤ ਸੋਹਣਾ ਕਲਰ ਆ, ਬਸ ਥੋੜ੍ਹਾ ਜਿਹਾ ਫੋਨ ਵਿੱਚ ਘੱਟ ਆ ਰਹੀ ਇਹਦੀ ਲੁੱਕ, ਪਰ ਬਹੁਤ ਯੂਨੀਕ ਜਿਹਾ ਕਲਰ ਆ। ਇਹ ਵੀਰ ਵੱਲੋਂ ਸਾਨੂੰ ਲੋਹੜੀ ਤੇ ਗਿਫਟ ਕੀਤੇ ਗਏ ਸੀ। ਇਹ ਅਸੀਂ ਇੱਕ ਵਾਰੀ ਟਰਾਈ ਕੀਤੇ ਹੋਏ ਆ ਉਹਨਾਂ ਦੀ ਪਾਰਟੀ ਤੇ। ਇਹਨੂੰ ਅਜੇ ਮੈਂ ਸਟਿਚ ਕਰਵਾਉਣਾ। ਵੀਰ ਜਿਹੜੇ ਆ, ਉਹ ਆਪਣੀ ਜ਼ਿੰਦਗੀ ਵਿੱਚ ਇੰਨੀ ਅਹਿਮੀਅਤ ਰੱਖਦੇ ਆ, ਇਕੱਲੀਆਂ ਆਪਾਂ ਚੀਜ਼ਾਂ ਨਾਲ ਵੀਰਾਂ ਨੂੰ ਨਹੀਂ ਤੋਲ ਸਕਦੇ। ਇਸ ਕਰਕੇ ਰੱਬ ਹਮੇਸ਼ਾ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਹਮੇਸ਼ਾ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਦੇਵੇ ਜੋ ਉਹਨਾਂ ਦੀ ਜ਼ਿੰਦਗੀ ਵਿੱਚ ਉਹਨਾਂ ਨੂੰ ਲੋੜ ਆ।